ਯੋਧਿਆਂ ਦੇ ਜਜ਼ਬੇ ਨਾਲ ਡਰਦੇ ਨਾ ਹਾਰਦੇ, ਸੂਰਮੇ ਸ਼ਹੀਦ ਹੁੰਦੇ, ਆਮ ਲੋਕ ਮਰਦੇ। ਅੜ ਜਾਣਾ ਖੜ ਜਾਣਾ ਫਾਨੀ ਸਰੀਰ ਕੌਮੀ ਮਹਿਲ ਵਿੱਚ ਜੜ ਜਾਣਾ, ਅਣਖ ਨਾਲ ਮੜਕ ਨਾਲ ਜੜਕ ਨਾਲ ਤੁਰਦੇ ਨੇ। ਉਹ ਬਾਜਾਂ ਵਾਲੇ ਦੇ ਪੁੱਤ ਨਹੀਂ ਆ, ਜਣੇ ਖਣੇ ਬਣ ਜਾਣਾ, ਸਿੱਖਿਆ ਨਹੀਂ ਗੋਬਿੰਦ ਦੇ ਲਾਲਾਂ, ਰਣ ਵਿੱਚੋਂ ਦੌੜਨਾ, ਪੈਰ ਪਿੱਛੇ ਮੋੜਨਾ, ਸਿੰਘਾਂ ਵੈਰੀਆਂ ਨੂੰ ਨਿੰਬੂ ਵਾਂਗ ਨਿਚੋੜਨਾ। ਸੋਢੀ ਦਿੱਲੀ ਵਾਲਿਆ ਨਾ ਜਦ ਕਦੇ ਟਾਲਿਆ, ਹੁਣ ਤੱਕ ਜ਼ਾਲਮਾਂ ਨੇ ਜ਼ੋਰ ਬੜਾ ਲਾ ਲਿਆ। ਡਰੇ ਨਹੀਂ ਹਰੇ ਨਹੀਂ, ਜਿੱਤੇ ਬਿਨਾ ਬੇਅੰਤ ਸੂਰੇ ਮੁੜੇ ਕਦੇ ਘਰੇ ਨਹੀਂ, ਮੁੜੇ ਕਦੇ ਘਰੇ ਨਹੀਂ। ਦਾਸ ਬੀਬੀ ਬੇਅੰਤ ਕੌਰ ਖਾਲਸਾ ਦੀ ਫਤਿਹ ਕਰੋ ਜੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਇਕੱਠ ਹੈ, ਸਾਡੇ ਸਤਿਕਾਰਯੋਗ ਭਾਈ amritpalsinghmehron ਦੇ ਕਹਿਣ ਤੇ ਇਕੱਠ ਹੋਇਆ ਹੈ। ਮੈਂ ਬੇਨਤੀ ਕਰ ਜਾਵਾਂ, ਇੱਕ ਪਾਸੇ ਬਲਾਤਕਾਰੀ ਸਾਧ ਦਾ ਟੋਲਾ, ਇੱਕ ਪਾਸੇ ਸਿੱਖ ਕੌਮ ਦੇ ਗੱਦਾਰਾਂ ਦਾ ਟੋਲਾ, ਤੇ ਇੱਕ ਪਾਸੇ ਸਰਕਾਰੀ ਤੰਤਰ ਪੱਬਾਂ ਦੇ ਭਾਰ ਹੋਇਆ ਬੈਠਾ, ਤੇ ਇੱਕ ਪਾਸੇ ਅਣਖਾਂ ਵਾਲੇ ਇੱਜ਼ਤਾਂ ਦੇ ਰਾਖੇ ਉਹ ਯੋਧੇ ਸੂਰਵੀਰ ਬਹਾਦਰ ਪੁੱਤ ਕਲਗੀਆਂ ਵਾਲੇ ਦਸ਼ਮੇਸ਼ ਪਿਤਾ ਦੇ ਲਾਡਲੀਆਂ ਫੌਜਾਂ ਦੇ ਮਾਲਕ ਖਲੋਤੇ ਨੇ, ਜਿਹੜੇ ਇੱਜ਼ਤਾਂ ਦੀ ਰਾਖੀ ਕਰਦੇ ਆਏ ਨੇ। ਤੇ ਅੱਜ ਲੋੜ ਹੈ, ਸਮੇਂ ਦੀ ਮੰਗ ਹੈ, ਮਾਈ ਭਾਗੋ ਦੀਆਂ ਵਾਰਸਾਂ ਘਰਾਂ ਵਿੱਚ ਲੁੱਕ ਕੇ ਬੈਠੀਆਂ ਨੇ, ਮਾਤਾ ਸਾਹਿਬ ਕੌਰ ਦੀਆਂ ਵਾਰਸਾਂ ਅੱਜ ਘਰਾਂ ਵਿੱਚ ਬੈਠੀਆਂ ਨੇ। ਕੁਝ ਭੈਣਾਂ ਜਿਹੜੀਆਂ ਅਣਖਾਂ ਨੂੰ ਇੱਜ਼ਤਾਂ ਨੂੰ ਆਪਣੇ ਸਿਰ ਦਾ ਤਾਜ ਸਮਝਦੀਆਂ ਨੇ, ਇਸੇ ਇਕੱਠ ਵਿੱਚ ਇਕੱਤਰ ਹੋਈਆਂ ਨੇ। ਜਿੱਥੇ ਵੀਰ ਇਕੱਠੇ ਹੁੰਦੇ ਨੇ, ਉੱਥੇ ਸਾਡੀਆਂ ਭੈਣਾਂ ਨੂੰ ਵੀ ਹੰਭਲਾ ਮਾਰਨ ਦੀ ਲੋੜ ਹੈ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਸਾਡੇ ਨਾਮ ਦੇ ਪਿੱਛੇ ਕੌਰ ਲਾਇਆ ਤੇ ਮਹਾਰਾਜ ਨੇ ਕਿਹਾ, ਇਹ ਧੀਆਂ ਮੇਰੀਆਂ ਕੌਰਾਂ ਨੇ, ਉਸ ਪੰਛੀ ਦੀ ਤਰ੍ਹਾਂ ਫੁਰਤੀਲੀਆਂ ਹੋਣਗੀਆਂ, ਜਿਸ ਤਰ੍ਹਾਂ ਕੌਰ ਨਾਮ ਦਾ ਪੰਛੀ ਸ਼ੇਰ ਉਬਾਸੀ ਲੈਂਦਾ ਤੇ ਜਬਾੜੇ ਵਿੱਚੋਂ ਫੁਰਤੀ ਨਾਲ ਮਾਸ ਦਾ ਟੁਕੜਾ ਕੱਢ ਕੇ ਲੈ ਆਉਂਦੀ ਹੈ। ਹੱਥ ਵਿੱਚ ਕੜਾ ਗਾਤਰੇ ਕਿਰਪਾਨ ਰੱਖਾਂ, ਹੱਥ ਵਿੱਚ ਕੜਾ ਗਾਤਰੇ ਕਿਰਪਾਨ ਰੱਖਾਂ, ਮਾਤਾ ਸਾਹਿਬ ਕੌਰ ਦੇ ਜਾਏ ਹਾਂ, ਧੀ ਹਾਂ ਗੁਰੂ ਗੋਬਿੰਦ ਸਿੰਘ ਦੀ, ਪੰਜ ਘੁੱਟ ਆਬੇ ਹਯਾਤ ਦੇ ਜਿਹਨੇ ਪਿਆਇਆ, ਭੈਣ ਹਾਂ ਅਜੀਤ ਜੁਝਾਰ ਸਿੰਘ ਦੀ। ਸਾਹਿਬਜ਼ਾਦਾ ਅਜੀਤ ਸਿੰਘ ਸਾਡੇ ਵੱਡੇ ਵੀਰ ਨੇ ਤੇ ਵਾਰਸਾਂ ਉਹਨਾਂ ਦੇ ਜਿਨ੍ਹਾਂ ਨੇ ਵੱਸੀ ਪਠਾਣਾ ਦੇ ਕੋਲੋਂ ਪੰਡਤਾਂ ਦੀ ਧੀ ਦਾ ਡੋਲਾ ਛਡਵਾ ਕੇ ਲੈ ਆਂਦਾ ਸੀ। ਵਾਰਸਾਂ ਜੱਸਾ ਸਿੰਘ ਆਹਲੂਵਾਲੀਏ ਦੇ, ਜੱਸਾ ਸਿੰਘ ਰਾਮਗੜੀਏ ਦੇ, ਬਾਬਾ ਬਘੇਲ ਸਿੰਘ ਦੇ, ਹਰੀ ਸਿੰਘ ਨਲੂਏ ਵਰਗੇ ਯੋਧੇ ਦੇ, ਬਿਨਾਂ ਸੀਸ ਤੋਂ 18 ਸੇਰ ਦਾ ਖੰਡਾ ਖੜਕਾਉਣ ਵਾਲੇ ਬਾਬਾ ਦੀਪ ਸਿੰਘ ਬੱਬਰ ਸ਼ੇਰ ਦੇ ਵਾਰਸ ਬੈਠੇ ਆ, ਜਿਨ੍ਹਾਂ ਨੇ ਗਜਨੀ ਦੇ ਬਾਜ਼ਾਰਾਂ ਵਿੱਚੋਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਾ ਇੱਜ਼ਤ ਲਿਆ ਕੇ ਘਰਾਂ ਵਿੱਚ ਵਸਾਈਆਂ ਸੀ।
ਮੈਂ ਭੈਣ ਹਾਂ ਅਜੀਤ ਜੁਝਾਰ ਸਿੰਘ ਦੀ, ਤੇ ਗੱਡੀ ਵਿੱਚ ਗੀਤ ਭਿੰਡਰਾਂ ਵਾਲੇ ਸੰਤਾਂ ਦੇ ਲਾਏ ਆ। ਧੰਨਵਾਦ ਕਰੇ ਬੇਅੰਤ ਛੇਵੇਂ ਪਾਤਸ਼ਾਹ ਦਾ, ਜਿਹਨੇ ਸਟੇਜਾਂ ਉੱਤੋਂ ਯੋਧਿਆਂ ਦੇ ਜੱਸ ਗਵਾਏ ਆ। ਅੱਜ ਲੋੜ ਹੈ ਸਾਨੂੰ ਇਹੋ ਜਿਹੇ ਆਗੂ ਦੀ। ਉਹਨਾਂ ਆਗੀਆਂ ਨੂੰ ਅਸੀਂ ਰਗੜ ਕੇ ਫੋੜੇ ਉੱਤੇ ਨਹੀਂ ਲਾਉਣਾ ਜਿਹੜੇ ਆਗੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਕੇ ਨਹੀਂ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੋ ਰਹੀ ਹੋਵੇ ਬੇਅਦਬੀ, ਉਹ ਧੀ ਦਾ ਮਸਲਾ ਇੱਕ ਪਾਸੇ ਰੱਖ ਦਿਓ, ਉਹਦੇ ਨਾਲ ਬਲਾਤਕਾਰ ਹੋਇਆ, ਉਹਦੀ ਸਹਿਮਤੀ ਨਾਲ ਹੋਇਆ, ਜਿੱਦਾਂ ਮਰਜ਼ੀ ਹੋਇਆ, ਉਹ ਇੱਕ ਪਾਸੇ ਰੱਖ ਦਈਏ ਤੇ ਗੱਲ ਰੱਖੀਏ ਮੇਨ ਮੁੱਖ ਇਹ ਕਿ ਬਲਾਤਕਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਅੰਦਰ ਕਰ ਗਿਆ। ਬਲਾਤਕਾਰੀ ਸਾਧਾਂ ਨੂੰ ਅੱਜ ਸਰਕਾਰ ਦੀ ਸੁਰੱਖਿਆ, ਅੱਜ ਸਰਕਾਰਾਂ ਦੀ ਸ਼ਹਿ ਹੈ। ਇਹ ਡੇਰਿਆਂ ਵਿੱਚ ਬੈਠੇ ਬਾਬੇ, ਅੱਜ ਜਥੇਬੰਦੀਆਂ ਦੇ ਜਥੇਦਾਰ ਅੱਜ ਹਾਂ ਦਾ ਨਾਰਾ ਨਹੀਂ ਮਾਰ ਸਕੇ। ਇਹ ਗੱਲ ਕੋਰੇ ਕਾਗਜ਼ ਤੇ ਲਿਖ ਕੇ ਲੈ ਜਾਓ, ਜਿਨ੍ਹਾਂ ਨੇ ਅੱਜ ਹਾਂ ਦਾ ਨਾਰਾ ਨਹੀਂ ਨਾ ਮਾਰਿਆ, ਭਾਈ ਮਹਿਰੋਂ ਦੇ ਨਾਲ ਜਿਹੜੇ ਨਹੀਂ ਖਲੋਤੇ, ਤੇ ਗੱਲ ਆਪਣੇ ਦਿਮਾਗ ਵਿੱਚ ਫਿੱਟ ਕਰ ਲਿਓ, ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿਰੋਧ ਵਿੱਚ ਖਲੋਤੇ ਨੇ। ਭਾਈ ਮਹਿਰੋਂ ਦੇ ਵਿਰੋਧ 'ਚ ਨਹੀਂ ਖਲੋਤੇ, ਉਹ ਮਹਾਰਾਜ ਦੇ ਵਿਰੋਧ ਵਿੱਚ ਖਲੋਤੇ ਨੇ। ਅੱਜ ਤੁਸੀਂ ਭਾਈ ਮਹਿਰੋਂ ਦੇ ਹੱਕ 'ਚ ਨਹੀਂ, ਅੱਜ ਤੁਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਤਿਕਾਰ ਦੇ ਹੱਕ ਵਿੱਚ ਆਏ ਹੋ। ਇਹ ਇਕੱਠ ਗੁਰੂ ਸਾਹਿਬ ਕਰਕੇ ਹੋਇਆ ਹੈ ਤੇ ਅੱਜ ਲੋੜ ਹੈ ਸਾਨੂੰ ਇਕੱਠੇ ਹੋਣ ਦੀ। ਕੀ ਕਰਨਾ ਇਹੋ ਜਿਹੇ ਆਗੂਆਂ ਨੂੰ ਜਿਹੜੇ ਲੋੜ ਪੈਣ ਤੇ ਨਾਲ ਖਲੋਂਦੇ ਹੀ ਨਹੀਂ? ਕੀ ਕਰਨਾ ਇਹੋ ਜਿਹੇ ਆਗੂਆਂ ਦਾ ਜਿਹੜੇ ਲੋੜ ਪੈਣ ਤੇ ਖਲੋਂਦੇ ਹੀ ਨਹੀਂ? ਬੇਅਦਬੀ ਹੋ ਜਾਏ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਇਹਨਾਂ ਦੇ ਖੂਨ ਫਿਰ ਖੋਲਦੇ ਕਿਉਂ ਨਹੀਂ? ਨਰੈਣੇ ਮਹੰਤ ਵਾਂਗੂ ਬਲਾਤਕਾਰੀ ਸਾਧ ਬਲਾਤਕਾਰ ਕਰ ਗਿਆ, ਨਰੈਣੇ ਮਹੰਤ ਵਾਲੀ ਕਰਤੂਤ ਬਲਾਤਕਾਰੀ ਸਾਧ ਕਰ ਗਿਆ। ਸਾਰੇ ਸਬੂਤ ਅੱਖਾਂ ਨਾਲ ਵੇਖ ਕੇ ਅਜੇ ਵੀ ਭਾਈ ਮਹਿਰੋਂ ਦੇ ਨਾਲ ਖਲੋਂਦੇ ਨਹੀਂ। ਕੀ ਰਗੜ ਕੇ ਇਹਨਾਂ ਨੂੰ ਫੋੜੇ ਉੱਤੇ ਲਾਉਣਾ ਜਿਹੜੇ ਆਗੂ ਲੋੜ ਪੈਣ ਤੇ ਪੰਥ ਦੇ ਨਾਲ ਖਲੋਂਦੇ ਹੀ ਨਹੀਂ? ਸੋ ਸਾਰਿਆਂ ਨੂੰ ਬੇਨਤੀ ਹੈ, ਅਸੀਂ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਮਹਿਰੋਂ ਦੇ ਹੱਕ ਵਿੱਚ ਉਹਨਾਂ ਦੇ ਨਾਲ ਖਲੋਤੇ ਆ। ਅਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜਿਹੜਾ ਸਾਡੀ ਸਿੱਖ ਕੌਮ ਦਾ ਆਗੂ ਹੈ, ਯੋਧਾ ਹੈ, ਪਰ ਡਿਬਰੂਗੜ੍ਹ ਬੈਠਾ ਹੈ, ਉਹਦੇ ਹੱਕ ਵਿੱਚ ਆ। ਕੌਮੀ ਇਨਸਾਫ ਮੋਰਚਾ ਲੱਗਾ ਸਾਡੇ ਬੰਦੀ ਸਿੰਘਾਂ ਦਾ, ਅਸੀਂ ਆਪਣੇ ਯੋਧਿਆਂ ਨਾਲ ਖਲੋਂਦੇ ਆ। ਵੀਰ ਦੀਪ ਸਿੱਧੂ ਦੀ ਸ਼ਹਾਦਤ ਅਜ਼ਾਈ ਨਾ ਜਾਵੇ। ਇਹ ਯੋਧੇ ਸਾਡੇ ਕੋਲ ਨੇ, ਇਹਨਾਂ ਨੂੰ ਸਾਂਭ ਲਈਏ, ਸਮਾਂ ਰਹਿੰਦਿਆਂ ਰਹਿੰਦਿਆਂ ਇਹਨਾਂ ਦੇ ਨਾਲ ਖਲੋ ਜਾਈਏ। ਬਹੁਤ ਬਹੁਤ ਧੰਨਵਾਦ ਸਾਰੇ ਭੈਣਾਂ ਤੇ ਭਰਾਵਾਂ ਦਾ ਜਿਹੜੇ ਇਸ ਇਕੱਠ ਵਿੱਚ ਪਹੁੰਚੇ ਨੇ। ਦਾਸ ਜਦੋਂ ਸਟੇਜ ਉੱਤੋਂ ਪ੍ਰਚਾਰ ਕਰਦੀ ਹੈ, ਮੈਂ ਛੋਟੀ ਜਿਹੀ ਗੱਲ ਕਹਿ ਕੇ ਖਿਮਾ ਦੀ ਜਾਚਕ ਹੋਵਾਂ। ਜਦੋਂ ਅਸੀਂ ਪ੍ਰਚਾਰ ਕਰਦੇ ਹਾਂ, ਕਈ ਸਿੱਖ ਕੌਮ ਦੇ ਗੱਦਾਰ ਸਾਡੀਆਂ ਵੀਡੀਓ ਪਾ ਕੇ, ਸਾਡੀਆਂ ਫੋਟੋਆਂ ਲਾ ਕੇ ਕਹਿੰਦੇ ਨੇ ਵੀ ਇਹ ਤੱਤਾ ਪ੍ਰਚਾਰ ਕਰਦੇ, ਇਹਨਾਂ ਦੀਆਂ ਆਪ ਦੀਆਂ ਲੱਤਾਂ ਭਾਰ ਨਹੀਂ ਜੇ ਝੱਲਦੀਆਂ। ਸਾਨੂੰ ਕਹਿੰਦੇ ਨੇ ਬਗਾਨੀਆਂ ਮਾਵਾਂ ਦੇ ਪੁੱਤ ਮਰਵਾਉਣ ਦਾ ਪ੍ਰਚਾਰ ਕਰਦੇ ਨੇ। ਪਰ ਅੱਜ ਅਸੀਂ ਸਾਰੇ ਲਾਈਵ ਟੈਲੀਕਾਸਟ ਵਿੱਚ ਕਹਿ ਕੇ ਚੱਲੇ ਆ, ਜਿੱਦਣ ਕੌਮ ਦੇ ਨਾਲ ਖੜਨ ਦਾ ਮੌਕਾ ਆਇਆ, ਇਹ ਤੁਹਾਡੀ ਭੈਣ ਦਾਸ ਬੇਅੰਤ ਕੌਰ ਖਾਲਸਾ ਤੁਹਾਡੇ ਨਾਲ ਬਰਾਬਰ ਮੋਢੇ ਨਾਲ ਮੋਢਾ ਲਾ ਕੇ ਖੜੀ ਹੋਵੇਗੀ, ਪੈਰ ਪਛਾਣ ਨਹੀਂ ਜੇ ਪੱਟਦੇ।